ਪਿੰਡਾ ਪੁੱਤ ਤੁਹਾਡਾ ਅਮੀਤੀ ਹੈ ਜੀ ਅਮੀਤੀਆ ਤੇ ਕੁਛ ਦਿਨ ਪਹਿਲਾਂ ਨਾ ਤੁਹਾਨੂੰ ਇੱਕ ਬਾਡੀ ਸਰਵਿਸ ਪੈਕ ਦੇ ਕੇ ਗਏ ਸੀ ਹਾਂ ਜੀ ਹਾਂ ਤੇ ਕੀ ਕੀ ਪ੍ਰੋਬਲਮਾਂ ਸੀਗੀਆਂ ਤੁਹਾਨੂੰ ਸਾਨੂੰ ਜੀ ਥਾਇਰਾਇਡ ਵੀ ਸੀਗੀ ਇੱਕ ਤਾਂ ਮੋਟਾਪਾ ਵਧ ਰਿਹਾ ਸੀ ਠੀਕ ਹੈ ਤੇ ਉਹਦੇ ਕਰਕੇ ਪ੍ਰੋਬਲਮ ਹੋ ਰਹੀ ਸੀ ਬਾਡੀ ਦੀ ਠੀਕ ਹੈ ਅਲਰਜੀ ਅਲਰਜੀ ਵੀ ਰਹਿੰਦੀ ਸੀ ਸਿੱਕਾਂ ਲੱਗਦੀਆਂ ਸੀ ਕੀ ਪ੍ਰੋਬਲਮ ਆਉਂਦੀ ਸੀ ਅਲਰਜੀ ਦਾ ਦਿਖਾਵਾ ਰਹਿੰਦਾ ਸੀਗਾ ਠੀਕ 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 ਇਹ ਕਿੰਨੇ ਕੇ ਟਾਈਮ ਤੋਂ ਪ੍ਰੋਬਲਮ ਸੀ ਅਸਿਕਾ ਦਿਖਾਉਂਦੇ ਤਾਂ ਜੇ ਸ਼ੁਰੂ ਤੋਂ ਹੀ ਹੈ ਤੇ ਆ ਥਾਇਰੋਇਡ ਦਾ ਅਸਰ ਖੋ ਗਿਆ ਉਹਦੋਂ ਹੋ ਗਿਆ ਸੀ ਠੀਕ ਹੈ ਇਹਦੇਆਂ ਦਵਾਈਆਂ ਤੋਂ ਵੀ ਕਿੰਨੇ ਕਲੈਰ ਹੋਈ ਸੀ ਤੁਸੀਂ ਇਹ ਦਵਾਈਆਂ ਸੀ ਲੈ ਪਹਿਲਾਂ ਲਈਆਂ ਸੀ ਜਾਂ ਟੈਸਟ ਕਰਾਈ ਸੀ ਬਾਅਦ ਵਿੱਚ ਆਇਆ ਨਹੀਂ ਬਾਅਦ ਵਿੱਚ ਫੇਰ ਆਇਆ ਸੀ ਥਾਇਰੋਇਡ ਹੁਣ ਜਿਹੜਾ ਬਾਡੀ ਸਰਵਿਸ ਸੀਗਾ ਇਹ ਪ੍ਰੋਡਕਟ ਯੂਜ਼ ਕੀਤੀ ਸੀ ਇਹ ਵਧੀਆ ਫਰਕ ਆਇਆ ਤੁਹਾਨੂੰ ਠੀਕ ਹੈ ਇਹ ਜਿਹੜਾ ਤੁਸੀਂ ਬਾਡੀ ਸਰਵਿਸ ਪੈਕ ਯੂਜ਼ ਕੀਤਾ ਇਹਦੇ ਨਾਲ ਬਹੁਤ ਵਧੀਆ ਫਰਕ ਪਿਆ ਤੇ weight ਵੀ ਘਟਿਆ ਹਾਂਜੀ weight ਵੀ ਘਟਣ ਲੱਗ ਗਿਆ ਤੁਹਾਨੂੰ ਹਾਂ ਘਟਿਆ ਕਿੰਨਾ ਕੁ ਲੱਗਦਾ ਆਪਣੇ ਆਪ ਨੂੰ 5 ਕਿਲੋ ਕੋ ਲੱਗਦੇ 5 ਕਿਲੋ ਵੀ ਘਟ ਗਿਆ ਨੇੜੇ ਤੇੜੇ 5 ਕਿਲੋ ਦੇ ਹੈ ਨਾ ਤੇ ਬਾਕੀ ਜਿਹੜੇ ਥਾਇਰੋਇਡ ਦੀ ਪ੍ਰੋਬਲਮ ਸੀ ਉਹਦੇ ਤੇ ਦਿੱਕਤ ਕੋਈ ਹੁੰਦੀ ਸੀ ਕਿ ਉਹ ਠੀਕ ਹੈ ਹੁਣ ਹਾਂਜੀ ਠੀਕ ਹੈ ਸੋਜਣ ਹੋ ਜਾਂਦੀ ਸੀ ਸਾਰੇ ਅੱਛਾ ਹੁਣ ਉਹ ਠੀਕ ਹੈ ਹਾਂਜੀ ਠੀਕ ਹੈ ਪਰ ਲੱਖਾਂ ਹੀ ਭੈਣ ਭਾਈ ਨੇ ਜਿਨ੍ਹਾਂ ਨੂੰ ਥਾਇਰੋਇਡ ਦੀ ਪ੍ਰੋਬਲਮ ਆ ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ ਤੁਸੀਂ ਇਹੀ ਮੈਸੇਜ ਦੇ ਰਹੇ ਹਾਂ ਵੱਧ ਤੋਂ ਵੱਧ ਯੂਜ਼ ਕਰੋ ਤੁਹਾਨੂੰ ਫਰਕ ਨਾ ਨਾ ਦਿਖਾਊਗਾ ਇਹ ਤੋਂ ਠੀਕ ਹੈ ਬਾਡੀ ਸਰਵਿਸ ਪੈਕ ਹੀ ਯੂਜ਼ ਕਰੋ ਇਹ ਯੂਜ਼ ਕਰੋ ਪਰ ਡੇਟਾ ਦੀ ਗੁਰੀਆ ਕਰੋ ਕੋਈ ਉਹ ਦਵਾਈਆਂ ਨਹੀਂ ਹੈਗੀਆਂ ਬੇਸਿਕ ਪ੍ਰੋਡਕਟ ਨੇ ਸੋ ਥੈਂਕ ਯੂ ਬਾਈ ਓਕੇ